ਜੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਵਾਲਾ ਇਹਨਾਂ ਦੀ ਟੀਮ ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ ਉਮਰ ਕਰੀਬ 29 ਸਾਲ ਪੁੱਤਰ ترਸੀਮ ਕੌਰ ਵਾਸੀ ਹਾਊਸ ਨੰਬਰ 15/15 15/12 ਬੀ ਗਵਾਲ ਮੰਡੀ ਰਾਮ ਤੀਰਥ ਰੋਡ ਕੰਟਰੋਲਮੈਂਟ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਕਾਰ ਤੇ ਆਇਆ ਜੋ ਦੇ ਕੋਲ ਪੀਪੀ02ਈਟੀ3069 ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਆਇਆ ਤੇ ਉਸਨੇ ਨਾਕੇ ਪੰਦੀ ਦਿਨ ਰੁਕਿਆ ਗਿਆ ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ ਉਸ ਨੂੰ ਰੋਕ ਕੇ ਫੜਿਆ ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ 8 ਕਿਲੋ ਜਿਹੜੀ ਹੈਰਨ ਬਰਾਬਰ ਹੋਈ ਸਰ ਐਨੀਬਾਡੀ ਇਨ ਕਨਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਿਆ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਇਹ ਇਹ ਸਾਡੀ ਜਿਹੜੀ ਹੰਦੀ ਪੁਸ਼ਗੀਸ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅਮਰitsar ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ ਉਹ ਅਸੀਂ ਆਇਡੈਂਟੀਫਾਈ ਕਰ ਲਿਆ ਤੇ ਜਲਦ ਉਹਨਾਂ ਨੂੰ ਅਸੀਂ ਦੱਸ ਦਾਂ ਸਰ ਇਹ ਤਾਰੂ ਪਰ ਆਈ ਹੈਗੀ ਹੈ ਮੋਸਟ ਪ੍ਰੋਬਬਲੀ ਸਰ ਇੱਕ ਅੱਜ ਡੀਜੀਪੀ ਸਾਹਿਬ ਨੇ ਵੀ ਇੱਕ ਕੀਤੀ ਹੈ ਜੀ ਟਵੀਟ ਕੀਤਾ ਉਹਦੇ ਵਿੱਚ ਤਰਨਤਨ ਲਾਕ ਵਿੱਚ 6 ਕਿਲੋ ਵੀ ਫੜੀ ਗਈ ਹੈ ਸਰ ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜਾਂ ਇਹ ਅਲੱਗ-ਅਲੱਗ ਸਰ ਨਹੀਂ ਇਹ ਅਲੱਗ-ਅਲੱਗ ਹੈ ਜੀ ਉਹਨਾਂ ਦੀ ਅਲੱਗ ਰਿਕਵਰੀ ਹੋਈ ਹੈ ਸਾਡੀ ਅਲੱਗ ਸਰ ਦੋ ਦਕ ਸਰ ਵੱਡੀ ਮਸਫ ਦੇ ਨਾਮ ਜਿਹੜੀ ਪੀਸੀ ਕੀਤੀ ਸੀ ਜੀ ਉਦੋਂ ਡਰੋਨ ਨਾਲ ਹੀਰੋਇਨ ਆਈ ਸੀ ਕੀ ਹੈ ਹੀਰੋਇਨ ਉਹਦੇ ਨਾਲ ਵੀ ਖੇਪ ਆ ਸਕਦੀ ਜਿਹੜੀ ਪਾਸੇ ਪਈ ਹੋਵੇ ਜਿਹਦੀ ਨਿਗਾ ਚ ਲਾਈ ਹੋਵੇ ਤੇ ਬਾਅਦ ਚ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾਦੇ ਹੁਣ ਤੇ ਦੇਖੋ ਇਹ ਪੈਕੇਟਸ ਤਾਂ ਉਵੇਂ ਹੀ ਸੀਗੇ ਤੇ ਉਹ ਪਿਆ ਨਹੀਂ ਜਾ ਸਕਦਾ ਪਰ ਉੱਥੇ ਪੂਰੀ thorough search ਹੋਈ ਸੀ ਉਸ ਜਗ੍ਹਾ ਤੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਦੌਰਾਨ ਸਰ ਜਿਹੜੇ ਇੱਥੋਂ ਦੇ ਸ਼ਖਸ ਨੇ ਦਿੱਤੀ ਹੈਗੀ ਆ ਸ਼ਕੀ ਉਹ ਸਰਹੱਦੀ ਇਲਾਕੇ ਦਾ ਰਹਿਣ ਵਾਲਾ ਹੈਗਾ ਔਰ ਐਡੀ ਵੱਡੀ ਕਨਸਾਈਨਮੈਂਟ ਹੈਗੀ ਸਰ ਜਿਵੇਂ 8 ਕਿਲੋ ਹੈਗੀ ਹੈ ਇੱਥੋਂ ਸੀਗੀ ਜਿਹੜੀ ਸਾਡੇ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜੇ ਆਪਾਂ ਹੁਣੇ ਇਹਦਾ ਨਾਮ ਡਿਸਕਲੋਜ਼ ਨਹੀਂ ਕਰਾਂਗੇ ਤੇ ਪਰ ਅਸੀਂ ਜਲਦੀ ਸਾਡੀਆਂ ਟੀਮਸ ਬਣੀ ਹੋਈਆਂ ਅਸੀਂ ਜਲਦੀ ਪੜਾਂਗੇ